ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਦੁੱਬਲੀ, ਬਰਵਾਲਾ, ਚੀਮਾ, ਕੋਟਬੁੱਢਾ, ਨਵਾਂ ਪੁਲ, ਇੱਥੋਂ ਤੁਸੀਂ ਫਾਰਮ ਤੇ ਜਿਹੜਾ ਵਿਜ਼ਿਟ ਕਰ ਸਕਦੇ ਜੋ। ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ ਹੀਰੇ ਵੀਰ ਦੇ ਫਾਰਮ ਤੇ, ਤੇ ਕਰਾਂਗੇ ਵੀਰ ਨਾਲ ਗੱਲਬਾਤ। ਹਾਂਜੀ ਹੀਰੇ ਵੀਰ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਕਿਰਪਾ।
ਹਾਂਜੀ ਹਾਂਜੀ, ਵਧੀਆ ਤੁਸੀਂ?
ਕਿੱਦਾਂ ਸਿਹਤਾਂ? ਵਧੀਆ। ਬਾਕੀ ਹੀਰੇ ਵੀਰ ਦਾ ਲੰਮੇ ਸਮੇਂ ਤੋਂ ਵਪਾਰ ਦਾ ਕੰਮ ਆ। ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਵੀਰ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ, ਗਾਵਾਂ, ਮੱਝਾਂ, ਝੋਟੀਆਂ, ਜਿਸ ਤਰ੍ਹਾਂ ਦਾ ਵੀ ਵੀਰ ਕੋਲ ਆਪਾਂ ਪਸ਼ੂ ਲੈਣਾ ਹੋਵੇ ਉਹ ਲੈ ਸਕਦੇ ਆ, ਤੇ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੋ। ਤਰੀਕ ਹੈਗੀ ਅੱਜ ਸੱਤ ਗਿਆਰਾਂ ਦੋ ਹਜ਼ਾਰ ਪੱਚੀ, ਤਕਰੀਬਨ ਜਿਹੜਾ ਸ਼ਾਮ ਦਾ ਸਮਾਂ ਹੋ ਗਿਆ। ਅੱਜ ਇੱਕ ਤੁਹਾਨੂੰ ਬਿਲਕੁਲ ਭਾਅ ਪੜਤੇ ਦੇ ਵਿੱਚ ਜਾਇਜ਼ ਰੇਟ ਤੇ ਜਿਹੜੀ ਮੱਝ ਦਿਖਾਵਾਂਗੇ ਤੇ ਕਰਦੇ ਆ ਹੀਰੇ ਵੀਰ ਨਾਲ ਗੱਲਬਾਤ। ਹੀਰੇ ਵੀਰ, ਹੋ ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਵਧੀਆ। ਫੋਨ ਨੰਬਰ ਜ਼ਰੂਰ ਸ਼ੇਅਰ ਕਰੀਏ।
ਹਾਂਜੀ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ। ਤੇ ਹੀਰੇ ਵੀਰ, ਕੀ ਡਿਟੇਲ ਆ ਮੱਝ ਦੀ?
ਡਿਟੇਲ ਭਾਜੀ ਇਹਨੂੰ ਕੋਈ ਪੈਂਤੀ ਕੁ ਦਿਨ ਹੋ ਗਏ ਸੂਈ ਨੂੰ, ਤੀਹ ਪੈਂਤੀ ਦਿਨ।
ਤੀਹ ਪੈਂਤੀ ਦਿਨ ਦਾ ਸਮਾਂ, ਮਹੀਨੇ ਦੇ ਅੰਦਰ ਬਾਹਰ ਦਾ ਜਿਹੜਾ ਸਮਾਂ ਵਾ।
ਹਾਂਜੀ, ਮਗਰ ਕੱਟਾ ਜੇ।
ਮਗਰ ਮੇਲ ਕਾਫ ਆ ਗਿਆ, ਕੱਟਾ ਵਾ। ਤੇ ਕੱਦ ਜਿਹੜਾ ਆਪਾਂ ਗੱਲ ਕਰੀਏ ਮੀਡੀਅਮ ਹਾਈਟ ਆ ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਤੇ ਬਾਕੀ ਸਾਫ ਸੁਥਰੀ ਆ।
ਚੰਗਾ ਫਿਰ ਵੀ ਵਧੀਆ ਮੀਡੀਅਮ ਤੋਂ ਪਲੱਸ ਹੀ ਹੈ।
ਤੇ ਥਣ ਲੇਵਾ ਜਿਹੜਾ ਤੁਹਾਨੂੰ ਜ਼ਰੂਰ ਦਿਖਾਉਨੇ ਆ। ਸੂਆ ਕਿੰਨਵਾਂ ਹੀਰੇ ਵੀਰ?
ਸੂਆ ਭਾਜੀ ਘਰ ਵਾਲੇ ਦਾ ਦੂਜਾ ਕਹਿੰਦੇ ਸੀ, ਕੋਈ ਤੀਜੇ ਮੰਨ ਲੈਂਦੇ ਫਿਰ।
ਹਾਂਜੀ, ਕੋਈ ਤੀਜਾ ਸੂਆ ਮੰਨ ਲਏ, ਕੋਈ ਚੌਥਾ ਮੰਨ ਲਏ, ਬਾਕੀ ਜਿਹੜੀ ਦਿੱਖ ਆ ਉਹ ਤੀਜੇ ਸੂਏ ਵਾਲੀ ਆ। ਪਿੱਛੇ ਮੇਲ ਕਾਫ ਆ ਗਿਆ, ਸੂਈ ਨੂੰ ਮਹੀਨਾ ਦੇ ਲਗਭਗ ਜਿਹੜਾ ਹੋ ਗਿਆ ਵਾ। ਤੇ ਰੇਟ ਆ ਵੀਰ ਦੱਸਦਾ ਵੀ ਬਹੁਤ ਜਾਇਜ਼ ਰਹੂਗਾ। ਹੀਰੇ ਵੀਰ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਭਾਈ ਥੱਲੇ ਦਸ ਕਿਲੋ ਸੀ ਪਹਿਲਾਂ, ਦਸ ਤੋਂ ਪਲੱਸ ਸੀ, ਤੇ ਆਣ ਕੇ ਨਾ ਥੋੜਾ ਦਿਲ ਨਹੀਂ ਲਾਇਆ, ਤੇ ਹੁਣ ਵੀ ਲਗਭਗ ਸੱਤ ਅੱਠ ਕਿਲੋ ਹੋਊਗਾ, ਅੱਠ ਕਿਲੋ।
ਦਸ ਕਿਲੋ ਹੀ। ਠੀਕ ਆ। ਸੱਤ ਅੱਠ ਕਿਲੋ ਜਿਹੜਾ ਦੁੱਧ ਹੈਗਾ ਇਸ ਟਾਈਮ। ਤੇ ਨਾਲ ਦੀ ਨਾਲ ਚਵਾਈ ਤੁਹਾਨੂੰ ਜ਼ਰੂਰ ਦਿਖਾਉਣੇ ਆ ਆਪਾਂ।
ਦੋ ਦਿਨ ਦਾ ਨਾ ਫਿਰ
ਤੇ ਹੀਰੇ ਵੀਰ ਲਾਈਏ ਬੱਚਾ। ਬਾਕੀ ਬੱਚਾ ਜਿਹੜਾ ਆਪਾਂ ਲਾ ਦਿੱਤਾ ਵਾ, ਉਹ ਜਿਹੜਾ ਪਸਮਾ ਕਰ ਦੂਗੀ ਨਾਲ ਦੀ ਨਾਲ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਬਾਕੀ ਬੱਚਾ ਬੰਦੇ ਲੱਗੇ ਆ, ਪਸਮਾ ਆ ਗਿਆ ਮੱਝ ਦਾ, ਉਹ ਤੁਹਾਨੂੰ ਚੈੱਕ ਕਰਾ ਦਿੰਦੇ। ਮੱਝ ਨੇ ਸ਼ੁਰੂ ਕਰਤਾ ਵਾ। ਬਾਕੀ ਪਸਮਾ ਜਿਹੜਾ ਆ ਗਿਆ, ਆਪਾਂ ਚਵਾਈ ਸ਼ੁਰੂ ਕਰਦੇ ਆ। ਇਹ ਪਿਛਲੇ ਥਣਾਂ ਦੀ ਚਵਾਈ ਆ।
ਮੈਂ ਕਿ ਚਵਾਈ ਤੁਹਾਨੂੰ ਜ਼ਰੂਰ ਚੈੱਕ ਕਰਾਉਂਦਾ, ਕੋਈ ਭੂਰ ਛੱਟਾ ਨਹੀਂ, ਸਾਫ ਸੁਥਰੀ ਚਵਾਈ। ਬਾਕੀ ਚਵਾਈ ਜਿਹੜੀ ਕੰਪਲੀਟ ਹੋ ਚੱਲੀ ਆ। ਫੋਨ ਨੰਬਰ ਵੀਰ ਦਾ ਜਿਹੜਾ ਆਪਾਂ ਉਹ ਵੀ ਸਕਰੀਨ ਤੇ ਚੱਲਦਾ ਕਰ ਦਾਂਗੇ ਤੇ ਰੇਟ ਜ਼ਰੂਰ ਪੁੱਛਾਂਗੇ ਵੀਰ ਨੂੰ। ਬਾਕੀ ਚਵਾਈ ਜਿਹੜੀ ਕੰਪਲੀਟ ਹੋ ਚੱਲੀ ਆ। ਹੀਰੇ ਵੀਰ, ਰੇਟ ਜ਼ਰੂਰ ਦੱਸੀਏ ਇਹਦਾ ਤੇ ਫੋਨ ਨੰਬਰ।
ਰੇਟ ਭਾਈ ਚੌਂਹਠ ਹਜ਼ਾਰ ਦੀ ਦੇ ਦਾਂਗੇ।
ਚੌਂਹਠ ਹਜ਼ਾਰ ਦੀ ਦੇ ਲਿਓ ਚੋਂ ਮਾਨਤਾ ਤੇ ਫੋਨ ਨੰਬਰ
ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਠੀਕ ਹੈ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।